ਸੋ ਵੀਰੋ, ਸਮਾਂ ਆ ਗਿਆ, ਠੰਡੇ ਬੜੇ ਰਹਿਣੇ, ਅੱਜ ਤੱਤੇ ਹੋਵਾਂਗੇ, ਅੱਜ ਜੋਸ਼ ਦਿਖਾਉਣਾ ਤੁਸੀਂ। ਇਹ ਬਾਹਾਂ ਤੁਹਾਡੀਆਂ ਥੱਲੇ ਨਹੀਂ ਹੋਣੀਆਂ ਚਾਹੀਦੀਆਂ। ਚਾਹ ਪੀਣੀ ਸਾਰੇ ਵੀਰਾਂ ਨੇ, ਠੀਕ ਹੈ ਨਾ? ਜਿਹੜੇ ਦਿਨ ਦੀ ਤੁਸੀਂ ਵੇਟ ਕਰਦੇ ਸੀ, ਜਿਹੜੇ ਸਮੇਂ ਦੀ ਤੁਸੀਂ ਵੇਟ ਕਰਦੇ ਸੀ, ਉਹ ਦਿਨ ਆ ਗਿਆ ਕਿ ਜਿਹੜਾ ਗੱਲ ਢੋਲ ਪਾਇਆ ਉਹ ਵਜਾਵਾਂਗੇ ਤੇ ਨੱਚਾਂਗੇ ਵੀ। ਸਹੀ ਗੱਲ ਹੈ ਨਾ? ਕਿ ਜਿਹੜਾ ਢੋਲ ਪਾਇਆ ਗੱਲ ਵਜਾਵਾਂਗੇ ਤੇ ਨੱਚਾਂਗੇ ਤੇ ਨਚਾਵਾਂਗੇ ਵੀ ਸਾਹਮਣੇ ਵਾਲਿਆਂ ਨੂੰ। ਸੋ ਵੀਰੋ, ਜੋਸ਼ ਤੁਹਾਡੇ 'ਚ ਤਗੜਾ ਹੋਣਾ ਚਾਹੀਦਾ ਹੈ। ਸਰਕਾਰ, ਪ੍ਰਸ਼ਾਸਨ ਆਪਦੇ ਕੰਨ, ਆਪਦੀਆਂ ਅੱਖਾਂ ਚੰਗੀ ਤਰ੍ਹਾਂ ਖੋਲ ਲਵੇ ਕਿ ਤੁਹਾਡੇ ਨਾਲ ਅਸੀਂ ਨੈਗੋਸ਼ੀਏਟ ਬੜਾ ਕਰ ਲਿਆ, ਹੁਣ ਅਸੀਂ ਆਪਦੀ ਚਲਾਵਾਂਗੇ, ਅਸੀਂ ਤੁਹਾਡੀ ਨਹੀਂ ਮੰਨਣਗੇ। ਬੜਾ ਮੰਨ ਲਿਆ ਕਿ ਜਦੋਂ ਲੋੜ ਸੀ ਉਦੋਂ ਤਾਂ ਭਾਉ ਭਾਉ ਕਹਿ ਕੇ ਮਨਾ ਲਿਆ, ਤੇ ਜਿੱਦੇ ਸਾਡੀ ਵਾਰੀ ਆਈ ਸਾਨੂੰ ਆ ਕੇ ਪੁੱਛਿਆ ਵੀ ਨਹੀਂ ਆ।
ਬਹੁਤ ਹੋ ਗਿਆ।
ਹੁਣ ਅਸੀਂ ਤੁਹਾਡੀ ਗੱਲ ਨਹੀਂ ਮੰਨਣੀ।
ਉਹਨਾਂ ਨੂੰ ਹੋਣਾ।
ਸੋ ਸਾਥੀ ਵੀਰੋ, ਤਗੜੇ ਹੋ ਜਿਓ, ਤਿਆਰ ਬਰ ਤਿਆਰ ਹੋ ਜਿਓ, ਹੁਣ ਡਟੇ ਰਹੋ।
ਤਾਂ ਬਿਮਾਰ ਹੋ ਰਿਹਾ, ਪੇਪਰ।
ਠੀਕ ਹੈ ਵੀਰੋ, ਤੁਹਾਡੇ ਦੋਵੇਂ ਹੱਥ ਖੜੇ ਹੋਣੇ ਚਾਹੀਦੇ ਨੇ ਮੇਰਾ ਵੀਰ, ਦੋਵੇਂ ਹੱਥ ਖੜੇ ਹੋਣੇ ਚਾਹੀਦੇ ਨੇ ਜੈਕਾਰੇ ਦੇ ਰੂਪ ਦੇ ਵਿੱਚ।
ਸਤਿ ਸ੍ਰੀ ਅਕਾਲ।
ਸਾਥੀ ਵੀਰੋ, ਇਹੀ ਉਮੀਦ ਕੀਤੀ ਜਾ ਸਕਦੀ ਤੁਹਾਡੇ ਤੋਂ, ਅੱਜ ਦਾ ਦਿਨ ਇਤਿਹਾਸ ਵਿੱਚ ਲਿਖਿਆ ਜਾਊਗਾ ਕਿ ਪਾਵਰਕਾਮ ਅਪਰੇਂਟਿਸਸ਼ਿਪ ਪਾਸ ਯੂਨੀਅਨ ਪੰਦਰਾਂ ਸੌ ਅੱਜ ਦੇ ਦਿਨ ਇਹਨੂੰ ਇਤਿਹਾਸ ਰਚਿਆ ਸੀ, ਕਿਉਂਕਿ ਅਸੀਂ ਸਾਰੇ ਤਰ੍ਹਾਂ ਦੇ ਗੁਰੂਆਂ ਨੂੰ ਮੰਨਦੇ ਹਾਂ, ਸ਼ਾਂਤਮਈ ਵੀ ਚੱਲਣ ਵਾਲੇ ਆ, ਡੰਡੇ ਨਾਲ ਵੀ ਚੱਲਣ ਵਾਲੇ ਆ, ਤਾਪੇ ਨਾਲ ਵੀ ਚੱਲਣ ਵਾਲੇ ਆ। ਅਸੀਂ ਚਲਾਵਾਂਗੇ ਹੁਣ ਉਹੀ ਆਪਦੇ ਆਪ ਨੂੰ ਕਿ ਬੜਾ ਚੱਲ ਕੇ ਵੇਖ ਲਿਆ, ਹੁਣ ਤੁਹਾਡੀ ਵਾਰੀ ਲੰਘ ਗਈ, ਹੁਣ ਵਾਰੀ ਸਾਡੀ ਆ। ਇਸ ਤੋਂ ਬਾਅਦ ਸਾਡੇ ਹੱਥਾਂ ਪੈਰਾਂ ਚੋਂ ਨਿਕਲ ਗਈ ਗੱਲ, ਉਹ ਹੁਣ ਸਾਡੇ ਸਾਥੀਆਂ ਦੇ ਆਣ ਪਈ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਨੀ ਸਰਕਾਰਾਂ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਸਰਕਾਰਾਂ ਨੀ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਇੱਕੀ ਦੁੱਕੀ ਚੱਕ ਦਿਆਂਗੇ,
ਰੱਖ
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨਿੱਜੀਕਰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹੇਰਾ ਫੇਰੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Cleared.
Phone ਕਰ ਲਈ ਨਾ।
ਜੋ ਸਾਡੀ ਨਜ਼ਰ ਚ ਆਉਂਦੇ ਨੇ। ਜੋ ਸਾਡੀ ਨਜ਼ਰ ਚ ਆਉਂਦੇ ਨੇ, ਤੈਨੂੰ ਕਾਤਲ ਜਿਹੜੇ ਹਵਾਰੇ ਨੀ, ਪਰ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰ ਨੀ।
ਹੁਣ ਵੀਰੋ, ਕਮੇਟੀ ਨੇ ਫੈਸਲਾ ਲਿਆ ਹੈ, ਆਪਾਂ ਅੱਧਾ ਰੋਡ ਇੱਕ ਵਾਰੀ ਜਾਮ ਕਰਾਂਗੇ। ਸਾਰੇ ਵੀਰ ਅੱਗੇ ਆ ਜਾਓ, ਜਿੰਨੇ ਵੀ ਵੀਰ ਹੈਗੇ ਨੇ, ਸਾਰੇ ਇੱਥੇ ਬੈਠੋ ਉੱਤੇ।
ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰ। ਓ ਸਾਡੀ ਨਜ਼ਰ ਚ ਆਉਂਦੇ ਨੇ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਰੇ ਵੀਰ ਆਰਾਮ ਦੀ ਆ ਕੇ ਬੈਠ ਜਾਣ।
ਸਾਥੀਓ, ਬੇਨਤੀ ਹੈ, ਦਰੀਏ ਚੱਕ ਕੇ ਅੱਗੇ ਲਿਆਓ। ਸਾਰੇ ਸਾਥੀ ਦਰੀਏ ਚੱਕ ਕੇ ਅੱਗੇ ਲਿਆਓ, ਦਰੀਏ ਤੇ ਬੈਠ ਜਾਓ। ਇੱਥੇ ਹੀ ਲੰਗਰ ਪਾਣੀ ਛਕਾਂਗੇ ਆਪਾਂ।
ਸਾਰਿਆਂ ਨੂੰ ਬੇਨਤੀ ਹੈ ਕਿ ਸ਼ਾਂਤਮਈ ਇੱਕ ਵਾਰ ਬੈਠ ਜਾਣ, ਫਿਰ ਆਪਾਂ ਨਾਅਰੇਬਾਜ਼ੀ ਕਰਾਂਗੇ ਸਾਰੇ।
ਲਓ ਵੀਰੇ, ਦਰੀਆਂ ਵਿਛਾ ਕੇ ਬੈਠੋ ਮੇਰਾ ਵੀਰ। ਫਿਰ ਸਰਕਾਰ ਦੇ ਕੀਤੇ ਹੋਏ ਕੰਮ ਨਿਕੰਮੇ, ਉਹਨਾਂ ਦੀ ਗੱਲਾਂ ਵੀ ਕਰਾਂਗੇ। ਅੱਜ ਤੋਂ ਬਾਅਦ ਸਾਡੇ ਵੱਲੋਂ ਭਿੰਡੀ ਪ੍ਰਚਾਰ ਫੁੱਲ ਕੀਤਾ ਜਾਊਗਾ ਸਰਕਾਰ ਦੇ ਖਿਲਾਫ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਵਾਰ ਆਰਾਮ ਨਾਲ ਬੈਠ ਜਾਓ, ਫਿਰ ਆਪਾਂ ਨਾਅਰੇਬਾਜ਼ੀ ਸਟਾਰਟ ਕਰਾਂਗੇ।
ਸਾਰੇ ਵੀਰ ਬੈਠ ਜਾਓ ਥੱਲੇ ਆਇਆ ਕਰ, ਕੋਈ ਵੀ ਵੀਰ ਖੜਾ ਨਾ ਹੋਵੇ।
ਸਾ- ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬੈਠ ਜਾਓ ਯਾਰ।
ਸਾਰੇ ਸਾਥੀਆਂ ਨੂੰ ਬੇਨਤੀ, ਜਿਹੜੇ ਸਾਥੀ ਪਿੱਛੇ ਖੜੇ ਨੇ, ਸਾਥੀਓ ਇੱਥੇ ਆ ਕੇ ਬੈਠ ਜਾਓ ਦਰੀਆਂ ਤੇ। ਥੋੜੇ ਜਿਹਾ ਪਿੱਛੇ ਵੀ ਰੋਡ ਜਾਮ ਕਰ ਦੋ, ਉਧਰੋਂ ਨਾ ਕੋਈ ਲੰਘੇ।
ਮਨਪ੍ਰੀਤ, ਕਿਆ ਉੱਥੋਂ ਖੁੱਲੇ ਹੀ ਬਹਿ ਜਾਂਦੇ, ਉਹ ਪਰਲੇ ਪਾਸਿਓਂ ਉਦੋਂ ਰੋਡ ਦਰਿਆ ਤੇ ਬਹਿ ਜਾਣਗੇ, ਉਹ ਪਿਛਲੀ ਦਰੀ ਤੱਕ ਬਹਿ ਜਾਣਗੇ, ਉੱਥੋਂ ਪਿੱਛੇ ਤੱਕ ਬਹਿ ਜਾਣਗੇ। ਉਹ ਬੋਲ ਦਿੰਦਾ। ਨਹੀਂ ਨਹੀਂ, ਐ ਨਹੀਂ, ਮੈਂ ਕਿਹਾ ਉੱਥੋਂ ਪਿੱਛੇ ਪਿੱਛੇ ਤੱਕ ਲੱਗ ਜਾਂਦੇ।
ਸਾਥੀਓ, ਜਿਹੜੇ ਅਜੇ ਵੀ ਸਾਥੀ ਤੰਬੂ 'ਚ ਖੜੇ ਨੇ, ਚੱਲ ਸੋ ਸਾਰੇ ਸਾਥੀਓ, ਮੈਂ ਨਾਰੇ ਲਵਾਵਾਂਗਾ, ਇੱਕ ਵੀ ਬੰਦੇ ਦਾ ਹੱਥ ਥੱਲੇ ਨਹੀਂ ਹੋਣਾ ਚਾਹੀਦਾ,
ਪਾਰਕ ਵਾਲੇ ਵੀ ਕਹ ਬਾਹਰੇ ਆ ਜਾਓ।
ਦੋਵੇਂ ਹੱਥ ਖੜੇ ਕਰਕੇ ਨਾਰੇ ਲਾਣੇ ਨੇ ਸਾਰਿਆਂ ਨੇ।
ਦੋਵੇਂ ਹੱਥ ਉੱਤੇ ਹੋਣੇ ਚਾਹੀਦੇ ਨੇ।
ਉਹ ਬੰਦੂਕ ਵੀ ਕਿੱਥੇ ਲੈ ਗਿਆ ਆਪਣੇ? ਅੱਧੇ ਘੰਟੇ ਨੂੰ ਦੂਜਾ ਵੀ ਜਾਮ ਕਰ।
ਚੱਕ ਦੋ, ਦੂਜਾ ਵੀ ਰੋਡ ਜਾਮ ਕਰ ਦੋ।
ਸਾਥੀ ਵੀਰਾਂ ਨੂੰ ਬੇਨਤੀ, ਜਿਹੜੇ ਵੀਰ ਗੁਰੂ ਘਰਾਂ ਦੇ ਵਿੱਚ ਇਸ਼ਨਾਨ ਕਰਨ ਗਏ ਨੇ, ਜਿਹੜੇ ਤੁਹਾਡੇ ਸਾਥੀ ਗੁਰੂ ਘਰਾਂ ਦੇ ਵਿੱਚ ਇਸ਼ਨਾਨ ਕਰਨ ਗਏ ਨੇ, ਉਹਨਾਂ ਨੂੰ ਫੋਨ ਕਰਕੇ ਜਲਦੀ ਬੁਲਾ ਲਓ, ਕਿਉਂਕਿ ਇਸ ਤੋਂ ਬਾਅਦ ਅਸੀਂ ਆਰਸੀ ਸਟੈਪ ਬਾਏ ਸਟੈਪ ਤਿੱਖਾ ਹੀ ਕਰਾਂਗੇ।
ਤੱਤੇ ਹੋ ਜਾਓ ਤੱਤੇ। ਮੇਰਾ ਵੀਰ, ਮੇਰਾ ਵੀਰ, ਤੱਤੇ ਹੋ ਜਾਓ। ਪੁਲਿਸ ਪਹੁੰਚ ਚੁੱਕੀ ਹੈ ਹੋਰ।
ਅੱਜ ਆਰ ਪਾਰ ਦੀ ਲੜਾਈ ਹੋਊਗੀ। ਅਸੀਂ ਤੁਹਾਡੀ ਸਹਿਮਤੀ ਨਾਲ ਬੜਾ ਚੱਲ ਲਿਆ, ਬਹੁਤ ਚੱਲ ਲਿਆ, ਤੁਹਾਡੀਆਂ ਗੱਲਾਂ ਅਸੀਂ ਸਾਰੀਆਂ ਮੰਨੀਆਂ। ਹੁਣ ਜਿਹੜਾ ਮਰਜ਼ੀ ਮੰਤਰੀ ਆਊਗਾ, ਮੁੜ ਕੇ ਅਸੀਂ ਉਹਦੀ ਗੱਡੀ ਮੂਹਰੇ ਵੀ ਲੇਟਾਂਗੇ ਤੇ ਘੇਰਾਂਗੇ, ਭਾਵੇਂ ਇੱਥੇ ਕਾਗਜ਼ ਚੱਲੇ ਤੇ ਭਾਵੇਂ ਪਰਚੇ ਕਰੋ, ਜੋ ਮਰਜ਼ੀ ਕਰਨਾ ਕਰ ਲਓ। ਅਸੀਂ ਅੱਜ ਤੋਂ ਬਾਅਦ ਅਸੀਂ ਅਸੀਂ ਨਹੀਂ ਪਿੱਛੇ ਵੇਖਣਾ ਤੁਰ ਕੇ ਕਿ ਜਦੋਂ ਕੁਰਸੀ ਕੇ ਮੈਦਾਨ ਦੇ ਵਿੱਚ ਜਦੋਂ ਕੁਰਸੀ ਗਏ ਤੇ ਫਿਰ ਸਿਰ ਦੇਣ ਦੀ ਗੱਲ ਕਰਕੇ ਫਿਰ ਦੇਵਾਂਗੇ ਅਸੀਂ। ਸਾਥੀਓ ਬਹਿ ਜਾਓ ਯਾਰ, ਕਿਉਂ ਖੜੇ ਹੋ ਤੁਸੀਂ? ਬਹਿ ਜਾਓ ਸਾਰੇ ਸਾਥੀ, ਬਹਿ ਜਾਓ, ਕੋਈ ਬੰਦਾ ਖੜਾ ਨਹੀਂ ਹੋਣਾ ਚਾਹੀਦਾ।
ਤੁਹਾਡੇ ਡਿਵੀਜ਼ਨ ਦੇ ਕਿੱਥੇ ਨੇ ਮੁੰਡੇ? ਤੁਹਾਡੇ ਡਿਵੀਜ਼ਨ ਦੇ ਮੁੰਡੇ
ਪਤਾ ਨਹੀਂ ਬਾਈ, ਇੱਥੇ ਬੈਠੇ ਹੋਣਗੇ।
ਜਿਹਨੇ ਨੇ ਤੁਹਾਨੂੰ
ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਰਕਾਰਾਂ ਨੀ ਤੇਰੇ ਕੰਮ ਨਿਕੰਮੇ, ਖਾੜਕੂ ਜੰਮੇ। ਸਰਕਾਰਾਂ ਨੀ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਖਾੜਕੂ ਜੰਮੇ। ਸਰਕਾਰ ਹਾਏ ਹਾਏ, ਹਾਏ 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 ਹਾਏ। ਬਿਜਲੀ ਮੰਤਰੀ ਹਾਏ ਹਾਏ, ਹਾਏ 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 ਹਾਏ। ਮੀਟਿੰਗ ਦੇ ਕੇ ਮੁਕਰਨ ਵਾਲੀ ਸਰਕਾਰ ਹਾਏ ਹਾਏ, ਹਾਏ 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 ਹਾਏ। ਅਪਰੇਂਟਿਸ਼ਿਪ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੇਲਾਂ ਖਾਣੇ? ਲੋਕਾਂ ਦੇ ਹੱਕ ਬੰਦੇ ਜਾਣੇ। ਕਰਨਗੇ ਜੇਲਾਂ ਖਾਣੇ? ਲੋਕਾਂ ਦੇ ਹੱਕ ਬੰਦੇ ਜਾਣੇ। ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਲਾਈਨਮੈਨ ਦੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਯਾਰੇ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਿਆਹ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਿਆਹ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਿਆਹ ਤੇਰੀ ਸੋਚ।